ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਟੌਪ ਦੀ ਝੋਟੀ ਦਿਖਾਵਾਂਗੇ, ਬਾਖੜ ਗੱਬਣ ਝੋਟੀ ਆ ਤੇ ਮਗਰ ਕੱਟੀ ਆ ਟੌਪ ਦੀ। ਦਿਖਾਉਣੇ ਆ, ਆਜੋ ਵੀ ਸੱਜਣੋ। ਪੂਰੇ ਟੌਪ ਦੀ ਝੋਟੀ ਆ, ਭਲੂਣ ਝੋਟੀ ਸੂਈ ਹੋਈ ਆ, ਪੂਰੇ ਟੌਪ ਦੀ, ਠੰਡੀ ਸੀਲ, ਕੁੰਡੀ ਝੋਟੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਪਿੱਠ ਪੂੜਾ, ਪੂਰੇ ਟੌਪ ਦੀ ਝੋਟੀ ਆ। ਲੈ ਪਿੱਠ ਪੂੜਾ ਦੇਖ ਸਕਦੇ ਹੋ, ਫੜਮੇ ਪੁੜੇ ਦੀ ਝੋਟੀ, ਐਨ ਓਕੇ ਦੀ ਰਿਪੋਰਟ ਆ। ਥਣ ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ ਥਣ ਆ, ਦੇਖ ਸਕਦੇ ਹੋ। ਲੈ ਤੋਰ ਕੇ ਦਿਖਾਉਣੇ ਆ ਸੱਜਣੋ। ਲੈ ਦੇਖ ਸਕਦੇ ਹੋ ਸੱਜਣੋ, ਪੂਰੇ ਟੌਪ ਦੀ ਕੁੰਡੀ ਝੋਟੀ, ਭਲੂਣ ਸੂਈ ਹੋਈ ਆ। ਲੈ ਦੇਖ ਸਕਦੇ ਹੋ, ਟੌਪ ਕੁਆਲਿਟੀ ਦੀ ਝੋਟੀ ਆ। ਆਜੋ ਵੀ ਸੱਜਣੋ, ਡਿਟੇਲ ਦਿੰਨੇ ਆ। ਭਲੂਣ ਝੋਟੀ ਸੂਈ ਹੋਈ ਆ, ਉਹ ਕੱਟੀ ਦਿਖਾ ਦੇ ਇਹ ਜੀ। ਕੱਟੀ ਦੇਖ ਸਕਦੇ ਹੋ, 8-9 ਮਹੀਨਿਆਂ ਦੀ ਕੱਟੀ ਹੋਊਗੀ। ਮੋਹਰਾ ਨਸਲ ਚ, ਕੱਟੀ ਵੀ ਮੋਹਰਾ ਨਸਲ ਦੀ ਆ, ਬਿਲਕੁਲ ਜੈਡ ਬਲੈਕ ਆ। ਕੁੰਡੀ ਜਾਊਗੀ, 8-9 ਮਹੀਨਿਆਂ ਦੀ ਕੱਟੀ ਆ ਮਗਰ, ਕੱਟੀ ਵੀ ਆਪਾਂ ਨਾਲੇ ਦੇਵਾਂਗੇ ਝੋਟੀ ਦੇ। ਝੋਟੀ ਵੀ ਮੋਹਰਾ ਨਸਲ ਦੀ, ਪਿਓਰ ਮੋਹਰਾ ਨਸਲ ਚ। ਤੇ 5.5 ਮਹੀਨਿਆਂ ਦੀ, 5.75 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਦੁੱਧ, 7 ਹੋਵੇ 8 ਹੋਵੇ, ਆਪਾਂ ਤਾਂ ਜਿਹਦੇ ਆਈ ਆ ਉਹਦੇ 8 ਲੀਟਰ ਚੋ ਕੇ ਲਏ ਆ। ਹੁਣ ਮੇਰੇ ਕੋਲੇ 7 ਦਿੱਤਾ, ਦੋ ਡੰਗ ਕੱਟੀ ਦੀ ਖੜਦੀ ਆ, ਦੋਏ ਡੰਗ ਤੇ 7-8 ਲੀਟਰ ਦੁੱਧ ਆ ਤੇ 5.5 5.75 ਮਹੀਨਿਆਂ ਦੀ ਗੱਭਣ ਆ। ਤੇ ਇਹਦਾ ਮੁੱਲ ਕੁਛ ਮਰਜ਼ੀ ਕਰਾ ਲਓ, ਆਪਾਂ ਦੇ ਦਾਂਗੇ 90,000 ਦੀ। 90,000 ਚੋਂ ਮਾਣ ਤਾਣ ਹੋ ਜਾਊਗਾ ਥੋੜਾ ਮੋਟਾ, ਜ਼ਿਆਦਾ ਨਹੀਂ। ਤੇ ਟੌਪ ਕੁਆਲਿਟੀ ਦੀ ਝੋਟੀ ਆ, ਭਲੂਣ ਸੂਈ ਹੋਈ ਆ, ਦੂਜਾ ਸੂਆ ਸੂਣਾ ਝੋਟੀ ਨੇ ਗਾਹਾਂ ਤੇ ਮਗਰ 15,000 ਦੀ ਕੱਟੀ ਆ। ਜਿਹੜਾ ਵੀ ਵੀਰ ਭਾਈ 13,000 ਦੀ ਕੱਟੀ ਆਪਾਂ ਨੂੰ ਛੱਡ ਜੀ, ਜੇਕਰ ਕੱਲੀ ਝੋਟੀ ਲੈ ਜਾਣੀ ਆ, ਕੱਲੀ ਝੋਟੀ ਲੈ ਜੇ, ਉਹੀ ਰੇਟ ਘਟ ਜੂਗਾ ਉਹ ਚੋਂ। ਤੇ ਬਾਕੀ ਆਪਾਂ 90,000 ਦੀ ਦੇ ਦਾਂਗੇ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਹੋਊਗਾ। ਤੇ ਕੋਈ ਵੀ ਵੀਰ ਸੱਜਣ ਚੱਲ ਗਿਆ ਵੀ ਚੈੱਕ ਕਰਕੇ ਲਿਜਾਵੇ, ਦੋ ਡੰਗ ਚੋ ਲੇ, ਚਾਰ ਡੰਗ ਚੋ ਲੇ, ਚੈੱਕ ਪਾਸ ਕਰਕੇ ਲਿਜਾਵੇ। ਤੇ ਆਪਣਾ ਮੋਬਾਈਲ ਨੰਬਰ ਹੈਗਾ 9872860112। ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।